ਮਿੱਤਰ ਪਿਆਰੇ ਨੂੰ ਕਹਿਣਾ, ਹਾਲ ਮੁਰੀਦਾਂ ਦਾ ਕਹਿਣਾ, ਮਿੱਤਰ ਪਿਆਰੇ ਨੂੰ ਕਹਿਣਾ, ਮਿੱਤਰ ਪਿਆਰੇ ਨੂੰ ਕਹਿਣਾ, ਹਾਲ ਮੁਰੀਦਾਂ ਦਾ ਕਹਿਣਾ, ਮਿੱਤਰ ਪਿਆਰੇ ਨੂੰ ਕਹਿਣਾ। ਧੰਨ ਸ੍ਰੀ ਗੁਰੂ ਗੋਬਿੰਦ ਸਾਹਿਬ, ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਧੰਨ।
ਇਸ ਵੇਲੇ ਗੁਰਦੁਆਰਾ ਚਰਨ ਕਮਲ ਸਾਹਿਬ ਮਾਛੀਵਾੜਾ ਸਾਹਿਬ ਟੀਮ ਪਬਲਿਕ ਐਕਸ਼ਨ ਕਮੇਟੀ ਦੀ ਪਹੁੰਚ ਚੁੱਕੀ ਹੈ ਜੀ। ਅੱਜ ਇੱਥੋਂ ਯਾਤਰਾ ਸ਼ੁਰੂ ਹੋਣ ਲੱਗੀ ਹੈ। ਆ ਜਸਕੀਰਤ ਜੀ ਦੱਸਣ ਲੱਗੇ ਨੇ ਪੂਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਆਪਾਂ ਇਤਿਹਾਸਕ ਉਸ ਦਰਖਤ ਦੇ ਕੋਲ ਖੜ੍ਹੇ ਹਾਂ, ਜਿਹਨੂੰ ਆਪਾਂ ਜੰਡ ਸਾਹਿਬ ਵੀ ਕਹਿੰਦੇ ਹਾਂ, ਜਿਹੜੇ ਦਰਖਤ ਦੇ ਕੋਲ ਆ ਕੇ ਗੁਰੂ ਸਾਹਿਬ ਨੇ ਜਦੋਂ ਚਮਕੌਰ ਦੀ ਗੜ੍ਹੀ ਚੋਂ ਨਿਕਲ ਕੇ ਆਏ ਤਾਂ ਇੱਥੇ ਆ ਕੇ ਉਹਨਾਂ ਨੇ ਕੁਝ ਮਿੱਟੀ ਲਿੱਤੀ ਤੇ ਉਹਨੂੰ ਸਰ੍ਹਾਣਾ ਬਣਾ ਕੇ ਤੇ ਆਪ ਵਿਸ਼ਰਾਮ ਕੀਤਾ। ਹੁਣ ਇੱਥੇ ਇਤਿਹਾਸ ਜਿਹੜਾ ਲਿਖਿਆ ਹੈ, ਜਿਹੜਾ ਕੁਲਦੀਪ ਖਹਿਰਾ ਜੀ ਨੇ ਤੁਹਾਨੂੰ ਹੁਣੇ ਦਿਖਾਇਆ ਹੈ, ਉਹਦੇ ਵਿੱਚ ਲਿਖਿਆ ਹੋਇਆ ਹੈ ਕਿ ਗੁਰੂ ਸਾਹਿਬ ਨੇ ਉਸ ਵੇਲੇ ਮਾਛੀਵਾੜੇ ਦੇ ਜੰਗਲਾਂ ਨੂੰ ਆ ਕੇ ਭਾਗ ਲਾਏ। ਇਹ ਸਾਡੀ ਸ਼ਰਧਾ ਹੈ ਉਹਨਾਂ ਜੰਗਲਾਂ ਪ੍ਰਤੀ ਜਿਹੜੇ ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ ਨੇ। ਤੇ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਹੈ ਕਿ ਅੱਜ ਉਹ ਜੰਗਲਾਂ ਦਾ ਸਿਰਫ ਇੱਕ ਛੋਟਾ ਜਿਹਾ ਅੰਸ਼ ਬਚਿਆ ਹੈ, ਜਿਹੜਾ ਕਿ ਜਿਹੜੀ ਨਹਿਰ ਜਿਹੜੀ ਸਰਹੰਦ ਕੈਨਾਲ ਜਾਂਦੀ ਆ, ਉਹਦੇ ਕੰਢੇ ਤੇ ਹੈ। ਬਾਕੀ ਸਾਰਾ ਜੰਗਲ ਜਿਹੜਾ ਗੁਰੂ ਸਾਹਿਬ ਦੀ ਛੋਹ ਪ੍ਰਾਪਤ ਜੰਗਲ ਹੈ, ਉਹ ਖਤਮ ਹੋ ਚੁੱਕਾ ਹੈ। ਇੱਕ ਉਹਦਾ ਛੋਟਾ ਜਿਹਾ ਅੰਸ਼ ਜਿਹੜਾ ਉਹ ਬਚਿਆ ਹੈ। ਤੇ ਪਰ ਹੁਣ ਜਿਹੜੀ ਨਹਿਰ ਦੀ ਇੱਕ ਚੌੜਾ ਕਰਨ ਦੇ ਬਹਾਨੇ ਸਰਕਾਰ ਦੀ ਕੋਈ ਸਕੀਮ ਚੱਲ ਰਹੀ ਹੈ, ਉਹਦੇ ਵਿੱਚ ਬੜੀ ਹੈਵੀ ਮਸ਼ੀਨਰੀ ਲਗਾ ਕੇ ਉਸ ਜੰਗਲ ਨੂੰ ਵੀ ਤਬਾਹ ਕੀਤਾ ਜਾ ਰਿਹਾ ਹੈ। ਅਸੀਂ ਪਿਛਲੇ ਹਫ਼ਤੇ 10 ਦਿਨ ਤੋਂ ਇਸ ਗੱਲ ਨੂੰ ਚੁੱਕ ਰਹੇ ਹਾਂ, ਆਵਾਜ਼ ਚੁੱਕ ਰਹੇ ਹਾਂ ਇਹਦੇ ਵਾਸਤੇ, ਤਾਂ ਕਿ ਇਸ ਇਤਿਹਾਸਕ ਜੰਗਲ ਨੂੰ, ਜਿਹੜਾ ਕਿ ਸਾਡੇ ਇਤਿਹਾਸ ਨਾਲ, ਵਿਰਸੇ ਨਾਲ ਤੇ ਵਾਤਾਵਰਣ ਨਾਲ, ਤਿੰਨਾਂ ਨਾਲ ਜੁੜਿਆ ਹੋਇਆ ਹੈ ਔਰ ਪੰਜਾਬ ਨੂੰ ਇਹ ਤਿੰਨੋਂ ਚੀਜ਼ਾਂ ਬਚਾਉਣ ਦੀ ਲੋੜ ਹੈ, ਉਸ ਜੰਗਲ ਦੇ ਜਿਹੜਾ 1% ਬਚਿਆ ਹੈ, ਉਹਨੂੰ ਵੀ ਅਸੀਂ ਜਿਹੜਾ ਹੈ ਖਤਰੇ ਵਿੱਚ ਪਾ ਦਿੱਤਾ ਹੈ। ਤੇ ਸਾਡੀ ਬੇਨਤੀ ਹੈ ਸਾਰੀਆਂ ਸੰਗਤਾਂ ਨੂੰ ਕਿ ਭਾਈ ਹੰਭਲਾ ਮਾਰੀਏ ਆਪਾਂ ਰਲ ਕੇ ਤੇ ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ ਜੰਗਲ ਨੂੰ ਉਹਦੇ ਬਣਦੇ ਜੋ ਉਹਦਾ ਸਤਿਕਾਰ ਹੈ ਉਹ ਕਰਦੇ ਹੋਏ ਉਹਨੂੰ ਬਚਾਉਣ ਲਈ ਸਾਰੇ ਰਲ ਕੇ ਇਕੱਠੇ ਹੋਈਏ ਤੇ ਸਰਕਾਰ ਨੂੰ ਵੀ ਬੇਨਤੀ ਕਰੀਏ ਕਿ ਭਾਈ ਇਹੋ ਜਿਹੀ ਜਿਹੜੀ ਗਲਤੀ ਹੈ ਉਹ ਨਹੀਂ ਕਰਨੀ ਚਾਹੀਦੀ। ਇਹੋ ਜਿਹੀਆਂ ਗਲਤੀਆਂ ਲੰਬੇ ਸਮੇਂ ਵਿੱਚ, ਆਉਣ ਵਾਲੇ ਸਮੇਂ 'ਚ ਬਹੁਤ ਮਹਿੰਗੀਆਂ ਪੈਂਦੀਆਂ।
ਕਪਿਲ ਜੀ ਦੱਸ ਰਹੇ ਹੈ ਕਿ ਅੱਜ ਵੀ ਉਸ ਜਗ੍ਹਾ ਤੇ ਦਰਖਤ ਜਿਹੜੇ ਹੈ ਕੱਟੇ ਜਾ ਰਹੇ ਹੈ, ਜੇਸੀਬੀਆਂ ਲਾ ਕੇ ਉਜਾੜੇ ਜਾ ਰਹੇ ਹੈ, ਤੇ ਸਾਡੀ ਬੇਨਤੀ ਹੈ ਕਿ ਇਹੋ ਜਿਹਾ ਉਜਾੜਾ ਜਿਹੜਾ ਹੈ ਉਹ ਬਿਲਕੁਲ ਨਹੀਂ ਹੋਣਾ ਚਾਹੀਦਾ। ਇਹ ਵਾਤਾਵਰਣ ਲਈ ਤੇ ਗੁਰ ਇਤਿਹਾਸ ਦੇ ਨਾਲ ਜੁੜੀ ਹੋਈ ਸਾਡੀ ਜਿਹੜੀ ਵਿਰਾਸਤ ਹੈ, ਉਹਦੇ ਲਈ ਇੱਕ ਬਹੁਤ ਹੀ ਜਿਹੜਾ ਮਾੜਾ ਸੰਕੇਤ ਹੈ। ਤੇ ਅਸੀਂ ਅੱਜ ਯਾਤਰਾ ਕੱਢ ਰਹੇ ਹਾਂ। ਅੱਜ ਹੁਣ ਅਸੀਂ ਇੱਥੇ ਮਾਛੀਵਾੜਾ ਹੈਗੇ ਹਾਂ, ਗੁਰਦੁਆਰਾ ਚਰਨ ਕਮਲ ਸਾਹਿਬ, ਤੇ ਇੱਥੋਂ ਚੱਲ ਕੇ ਅਸੀਂ ਜਾਵਾਂਗੇ ਚਮਕੌਰ ਸਾਹਿਬ।
ਚਮਕੌਰ ਸਾਹਿਬ।
ਉਸ ਤੋਂ ਬਾਅਦ ਅਸੀਂ ਉੱਥੋਂ ਚੱਲ ਕੇ ਪਹੁੰਚਾਂਗੇ ਕਟਾਣਾ ਸਾਹਿਬ। ਤੇ ਅਸੀਂ ਇਹ ਇਤਿਹਾਸਕ ਗੁਰਦੁਆਰਿਆਂ ਨੂੰ ਰਸਤੇ ਵਿੱਚ ਤੁਹਾਨੂੰ ਦਿਖਾਵਾਂਗੇ ਕਿ ਕਿਸ ਤਰ੍ਹਾਂ ਉਹਦੇ ਆਲੇ ਦੁਆਲੇ ਜੰਗਲ ਹੈ, ਜੋ ਜੰਗਲ ਦਾ ਅੰਸ਼ ਜੋ ਬਚਿਆ ਹੋਇਆ ਹੈ ਤੇ ਕਿਸ ਤਰ੍ਹਾਂ ਉਹਦਾ ਨੁਕਸਾਨ ਹੋ ਰਿਹਾ ਹੈ।
ਕਪਿਲ ਜੀ ਸੀ।
ਬਸ ਬਾਕੀ ਤਾਂ ਇਹੀ ਕਹਿਣਾ ਚਾਹਾਂਗੇ ਕਿ ਸਾਰਿਆਂ ਨੂੰ ਬੇਨਤੀ ਹੈ ਕਿ ਅੱਜ ਵੈਸੇ ਤੁਹਾਨੂੰ ਦੱਸ ਦਈਏ ਕਿ ਅੱਜ ਹੁਣੇ ਮੈਨੂੰ ਫੋਰੈਸਟ ਡਿਪਾਰਟਮੈਂਟ ਦੇ ਇੱਕ ਮੁਲਾਜ਼ਮ ਦਾ ਫੋਨ ਆਇਆ ਤੇ ਉਹਨੇ ਕਿਹਾ ਕਿ ਅੱਜ ਵੀ ਕੁਝ ਦਰਖਤ ਉੱਥੇ ਵੱਢੇ ਗਏ ਨੇ, ਜਿਹੜਾ ਦੋਰਾਹੇ ਦੇ ਨੇੜੇ ਜਿਹੜਾ ਕੰਮ ਚੱਲ ਰਿਹਾ।
ਅੱਜ ਕੀ ਹੋ ਰਿਹਾ ਉੱਥੇ?
ਤੇ ਸਾਡੀ ਸਾਰੇ ਵਾਤਾਵਰਣ ਪ੍ਰੇਮੀਆਂ ਤੇ ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ ਕਿ ਸਾਡੇ ਜਿਹੜੇ ਇਤਿਹਾਸ ਨਾਲ ਜੁੜੇ ਹੋਏ ਜੰਗਲ ਨੇ, ਉਹਨਾਂ ਨੂੰ ਅਸੀਂ ਬਚਾਈਏ ਤੇ ਬਚਾਉਣ ਲਈ ਅੱਗੇ ਆ ਕੇ ਸਾਰਿਆਂ ਨੇ ਇੱਕ ਹੰਭਲਾ ਮਾਰੀਏ ਤੇ ਪੰਜਾਬ ਸਰਕਾਰ ਨੂੰ ਇਹ ਗੈਰ ਕਾਨੂੰਨੀ ਤਰੀਕੇ ਨਾਲ ਕੰਮ ਕਰਨ ਤੋਂ ਰੋਕੀਏ।